ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਲਿਫਾਫਾ ਲਾਉਣ ਆਏ ਆ ਵੀ ਲਾ ਦਈਏ, ਵੀ ਮੀਂਹ ਦੀ ਕੋਈ ਪਤਾ ਨਹੀਂ। ਸਾਡਾ ਬੰਦਾ ਕਹਿੰਦਾ ਕੁੱਤੇ ਰੱਖਣੇ ਆਹੀ ਰੱਖ ਲੈ ਨਹੀਂ ਹੋ
ਇਹ ਵੀ ਵਧੀਆ ਜੀ, ਸਾਰੇ ਕੁੱਤੇ ਵੀ ਆ ਜੀ।
ਦੇ ਕਿੰਨੇ ਫਿਰਦੇ, ਜਿਹੜਾ ਮਰਜ਼ੀ ਲੈ ਜਾ। ਕਾਲਾ ਲੈਣਾ, ਭੂਰਾ ਲੈਣਾ, ਤਿੰਨ ਕਾਲੇ ਇੱਕ ਭੂਰਾ।
ਨਹੀਂ, ਇੱਕ ਬਰਾਊਨ ਜਿਹਾ ਥੋੜਾ ਜਿਹਾ ਨੀਚੇ ਤੱਤਾ, ਇੱਕ ਦੋ ਪੂਰੇ ਕਾਲੇ ਆ,
ਹੈਂ,
ਦੋ ਪੂਰੇ ਕਾਲੇ ਆ, ਥੋੜਾ ਬਰਾਊਨ ਬਰਾਊਨ ਜਿਹਾ ਹੈ ਨੀਚੇ ਆਹ ਪੂਰਾ ਗੋਲਡਨ ਜਿਹਾ।
ਦੇਖ ਲੈ, ਮੈਂ ਲਿਫਾਫਾ ਲਾ ਦਈਏ ਜੀ ਫਿਰ। ਮੀਂਹ ਪੈ ਗਿਆ, ਕੋਈ ਪਤਾ ਨਹੀਂ। ਵੱਟ ਇੱਧਰ ਨੂੰ ਚੂਹਿਆਂ ਨੇ ਬਹੁਤ ਕੱਢੀਆਂ ਵੀ ਖੱਡਾਂ ਗੰਨੇ ਕਰਕੇ। ਹੁਣ ਤਾਂ ਬਣ ਗਿਆ ਖੇਤ,
ਹਾਂਜੀ।
ਬਾਕੀ ਵਿੱਚ ਕੱਦੂ ਕਰ ਦਾਂਗੇ ਰੂਟਾਵੇਟਰ ਗੱਲ।
ਹੂੰ।
ਲਿਆ ਦੇਖ ਆ ਜਾ, ਪਹਿਲਾਂ ਗੈਲ ਗੈਲ ਡੌਲ ਪੱਟ, ਫੇਰ ਉਹ ਤੋਂ ਬਾਅਦ ਲਾਉਂਦੇ ਆ ਆਲੂ ਵਾਲੀ ਕਹੀ ਲਿਆ ਕਰ ਸ਼ੁਰੂ ਗੈਲ ਗੈਲ ਮਿੱਟੀ ਕੱਢਣੀ। ਲਓ ਜੀ, ਲਾਤਾ ਲਫਾਫਾ ਇੱਧਰ, ਉੱਧਰ ਵੀ ਲਾਇਆ ਇਹਦੇ। ਬਾਪੂ ਬੈਠਾ ਰੇੜੀ ਪਰ। ਤਰਨਵੀਰ ਨੂੰ ਘਰਾਂ ਪਾਣੀ ਲੈਣ ਭੇਜਿਆ ਮੈਂ, ਪਾਣੀ ਲੈ ਕੇ ਆ ਪੀਣੇ ਨੂੰ। ਥੋੜਾ ਜਿਹਾ ਰਹਿ ਗਿਆ ਬਸ ਇੰਨਾ ਕੁ ਇੱਧਰ, ਉਸ ਤੋਂ ਬਾਅਦ ਬਾਕੀ ਮੋਟਰ ਪਰ ਲਾਉਣਾ ਉੱਥੇ ਇੱਕ ਕਿੱਲੇ ਦੀ ਲਾਮ, ਇੰਨਾ ਕੁ ਰਹਿ ਗਿਆ। ਨਹੀਂ ਤਾਂ ਲਾਉਣਾ ਨਹੀਂ ਤਾਂ ਅੱਗੇ ਤਾਂ ਕਦੇ ਲਾਇਆ ਨਹੀਂ, ਬੱਟ ਨਹੀਂ ਚੋਂਦੀ ਨਹੀਂ, ਪਰ ਹੁਣ ਗੰਨਾ ਹੀ ਲਾਗ ਤੇ ਚੂਹੇ ਖੱਡਾਂ ਬਹੁਤ ਕੱਢਦੇ ਆ, ਇਹਦੇ ਕਰਕੇ ਪਾਣੀ ਚੋਈ ਜਾਣਾ। ਨੀਵਾਂ ਹੈਗਾ ਖੇਤ ਇੱਧਰ, ਮੈਂ ਫਾਇਦਾ ਕਿਆ ਵੀ ਪੱਟੇ ਲਾ ਦਿੰਦੇ ਆ ਲਫਾਫਾ, ਵਧੀਆ ਰਹਿੰਦਾ ਏ। ਬਾਕੀ ਤੇ ਬਾਅਦ ਹੁਣ ਮੋਟਰ 'ਤੇ ਜਾ ਕੇ ਲਾਉਂਦੇ ਆ, ਵਧੀਆ ਲੱਗਦਾ ਲਫਾਫਾ ਨੀਵਾਂ ਕਰਕੇ ਕਹਿ ਲੈਣ। ਆਲੂ ਵਾਲੀ ਕਹੀ ਗੱਲ ਕੋ ਤਵੀ ਫੇਰਤੀ ਤੀ ਮੈਂ, ਤਵੀ ਨੇ ਨੀਵਾਂ ਕਰਤਾ ਤਾ। ਚਲੋ ਬਾਕੀ ਦੇਖਦੇ ਆ, ਮੋਟਰ 'ਤੇ ਜਾ ਕੇ ਲਾਉਂਦੇ ਆ ਫਿਰ ਹੁਣ ਤਰਨਵੀਰ ਰਾਜਵੇ ਨੇ। ਲਓ ਜੀ, ਲਫਾਫਾ ਘਟ ਗਿਆ ਤਾਂ ਲਿਆਂਦਾ, ਇੱਕ ਗੇਟ ਵਾਲ ਬਦਲ ਕੇ ਲਿਆਂਦਾ।
ਇਹ ਗੇਟ ਪਰ ਕਾਹਦਾ ਜੀ? ਅੱਛਾ ਆਹੋ ਠੀਕ ਆ।
ਟੁੱਟੀ ਨੂੰ ਲਾਉਣਾ ਤਾਂ
ਪਿੱਤਲ ਦਾ ਭਾਵੇਂ ਪਿੱਤਲ ਦਾ।
ਨਾ ਇਹ ਤਾਂ ਪਲਾਸਟਿਕ ਜੀ ਵਾਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ। ਗੇਟ ਵਾਲ
ਠੀਕ ਆ ਅੰਕਲ ਜੀ, ਪਾਸ ਆ
ਹਾਂ, ਪਾਸ ਆ।
ਉਹ ਯਾਰ ਬਾਹਰ ਲਾਉਣਾ ਟੁੱਟੀ ਨੂੰ, ਪਹਿਲਾਂ ਦੂਈ ਟੁੱਟੀ ਲਾਈ ਸੀ, ਪਾਣੀ ਉਹ ਨਹੀਂ ਤਾਂ ਨਿਕਲਦਾ।
ਅੱਛਾ। ਹੂੰ ਹੂੰ
ਮੈਂ ਕਿਹਾ ਵੀ ਗੇਟ ਬਾਹਰ ਲਾ ਦਿਓ, ਜਗ੍ਹਾ ਪਾਣੀ ਵੱਧ ਨੂੰ ਹੋਈ ਜਾਊ। ਜਿਹੜੀ ਸਰਕਾਰੀ ਟੁੱਟੀ ਆ
ਪਾਣੀ ਦਾ ਸਮਝ ਮੂਹਰੇ ਪਾਈਪ ਲੱਗੂ।
ਉਹ ਲੈ ਗਏ, ਚਲੋ ਘਰਾਂ ਪਏ ਹੋਣਗੇ ਜੇ ਲੱਭੇ ਤਾਂ ਠੀਕ ਆ, ਨਹੀਂ
ਹੋਣਗੇ ਜੀ।
ਪੈ ਪੈਪ ਜੀ।
ਲੱਭੇ ਤਾਂ ਉਹ ਵੀ ਆ ਜੂ। ਹਾਂ
ਮੈਂ ਕਿਹਾ ਕੁਆੜੀਆਂ ਨੂੰ ਵਿੱਚ ਜਰ ਲੱਗੀ, ਮੈਂ ਕਿਹਾ ਲਾਡੀ ਨੇ ਲੈਣੇ ਨਹੀਂ ਖਾਸੇ ਤੇ।
ਲੋਹੇ ਦੇ, ਲੋਹੇ ਦੇ ਲੋਹੇ ਦੇ ਸਾਡੇ ਵੀ ਆਉਂਦੇ
ਹਾਂ, ਲੋਹੇ ਦੇ। ਹੂੰ। ਹਾਂ, ਜੇ ਜਰ ਲੱਗ ਜਾਵੇ ਫਿਰ ਲੰਦੇ ਨਹੀਂ ਹੈਗੇ ਦੁਕਾਨ ਵਾਲਾ ਲੈਣਾ ਆਪਾਂ ਨੂੰ।
ਯਾਰ ਵਾਲਾ ਫਿਰ ਗਾਹਾਂ ਆਪਾਂ ਨੇ ਵੀ ਕਿਹੜੇ ਲੈਣਾ, ਦੁਕਾਨ ਵਾਲੇ ਨੂੰ ਤਾਂ ਆਪਾਂ ਨੂੰ ਹੀ ਦੇਣਾ। ਆਪਾਂ ਜਦੋਂ ਕਹਿ ਦੇਣਾ ਨਾ ਬਈ ਨਾ।
ਅਸਲ 'ਚ ਬਾਲਟੀ 'ਚ ਪਾਈ ਵੀ ਤੇ ਬਾਲਟੀ ਰਹਿ ਗਈ ਬਾਹਰ, ਉਹ 'ਚ ਪਾਣੀ ਭਰ ਗਿਆ
ਹੂੰ
ਤਾਂ ਹੀ ਜੀ।
ਮੀਂਹ ਵਾਲਾ।
ਤਾਇਆ ਜੀ ਉਹਦੇ ਪਾਸੇ ਕਰ ਲਓ ਜੀ।
ਪਾਸੇ ਕਰ ਲਿਆ ਮੈਂ ਮੋਟਰਸਾਈਕਲ ਦੇਖਿਆ ਕਿੱਥੇ ਲਾਇਆ, ਕੁਝ ਨਹੀਂ ਕਰ ਸਕਦਾ।
ਅੰਕਲ ਮੋਟਰਸਾਈਕਲ ਦੇਖ ਲਓ ਕਿੱਥੇ ਲਾਇਆ ਸਾਈਡ ਤੇ।
ਇਹਨੇ ਕਹਿਣਾ ਮੈਂ ਕਿਆ ਕਰਾਂ, ਬ੍ਰੇਕ ਨਹੀਂ ਹੈਗੀ।
ਭਈਏ ਵਾਲਾ ਕੰਮ।
ਹਾਂ
ਚਲੋ ਲਾਈਏ ਜੀ
ਕਈਆਂ ਕਿੱਥੇ ਆ?
ਕਈਆਂ ਵਿੱਚ
ਕਈ ਆ ਦੇ ਤਾਂ
ਹੋਰ ਕਿਆ ਪਿਆ ਵਿੱਚੋਂ ਫਾਇਦਾ ਚਮਚ ਦੇ ਜੀ।
ਉਹ ਤਾਂ ਉਹ ਆ ਛਤਰੀ ਆ, ਕੱਲ ਗਈ ਨਹੀਂ ਤੇ ਕੋਲ ਲੈ ਕੇ ਤੇ ਨਹੀਂ ਗਈ ਤੇ
ਛਤਰੀ ਆ,
ਮੀਂਹ ਕਰਕੇ ਜੀ।
ਮੀਂਹ ਕਰਕੇ ਹੈ।
ਲੋੜ ਪੈ ਜਾਂਦੀ ਆ, ਛਤਰੀ ਕੋਲ ਚਾਹੀਦੀ ਆ।
ਹਾਂ ਛਤਰੀ ਆ ਟੋਪੀ, ਵਾਲ ਭਿੱਜ ਜਾਣਾ ਫਿਰ ਬਹੁਤ ਪੰਗਾ ਸਿਰ ਨਹਾਉਣੇ ਦਾ। ਹਾਂ
ਉਹ ਤਾਂ ਯੂਰੀ ਖੋਲਣਗੇ ਹੈ।
ਮੌਸਮ ਬਹੁਤ ਵਧੀਆ
ਹਾਂ ਮੌਸਮ ਬਹੁਤ ਵਧੀਆ।
ਬਹੁਤ ਵਧੀਆ।
ਪੰਮੀ ਦੱਸਿਆ ਵਾ ਦਸੇ ਦਿਨ ਹੁਣ।
ਵਧੀਆ।
ਹੂੰ
ਦੱਸਣਾ ਰੋਜ਼ ਇਹਨਾਂ ਨੇ, ਪਰ ਆਉਣਾ ਉਹਨੇ ਆਪਣੀ ਮਰਜ਼ੀ ਗੱਲ ਆ।
ਬਾਬਾ ਜੀ ਨੂੰ ਬਾਬਾ ਜੀ ਨੂੰ ਟੈਨਸ਼ਨ ਹੋਈ ਪਈ ਆ ਕਿ ਬਾਜਰਾ ਚੜੀ ਨੀ ਬੀਜ ਹੁਣ।
ਉਹ ਤਾਂ ਨਹੀਂ ਬੀਜ ਹੁੰਦੇ ਐਤਕੀ।
ਹਮ।
ਟਾਈਮ ਹੋ ਗਿਆ ਤਾਂ ਨਹੀਂ ਖਾਸਾ,
ਚੱਲ ਕੋਈ ਨਹੀਂ, ਮੁੱਲ ਚੱਲੂ।
ਆਹੋ,
ਪਰ ਪਤਾ ਵੀ ਕੁਛ ਨਹੀਂ ਹੈਗਾ।
ਕਿਹੜੇ ਬਹੁਤ ਮਹਿੰਗਾ ਐਤਕੀ। ਆ ਪਿਛਲੀ ਵਾਰੀ ਸੀਗਾ ਮਰ ਜਾਣਾ ਬਾਜਰਾ ਹੇਠਾਂ,
ਆਏ ਤਾਂ ਇੱਕ ਸਾਲ
ਹਾਂ
ਮੀਂਹ ਪੈ ਗਿਆ ਮਰ ਜਾਂਦਾ ਵੀ ਪਾਣੀ ਚੜ ਗਿਆ, ਚਾਰ ਦਿਨ ਵੀ ਖੜ ਗਿਆ।
ਹੂੰ
ਪਿਛਲੀ ਵਾਰੀ ਮੀਂਹ ਨਹੀਂ ਪਿਆ, ਇੰਨਾ ਬਾਜਰਾ ਹੋਇਆ ਕੋਈ ਅੰਤ ਨਹੀਂ ਵਢਾਇਆ।
ਇੱਕ ਸਾਲ ਆਏ ਦਾ ਇੱਥੇ ਨੌ ਅੱਠ ਭਾਦੋਂ ਨੂੰ ਬੀਜੀ ਤੀ, ਐਨ ਮੱਕੀ ਹੋ ਗਈ ਸੀ ਇੱਥੇ।
ਪੂਰਾ ਵੱਢ ਨਹੀਂ ਹੋਇਆ ਸਾਤੇ।
ਆਏ ਨਹੀਂ ਪਤਾ ਲੱਗਦਾ ਇਹ।
ਇਹ ਕੋਈ ਪਤਾ ਨਹੀਂ ਹੈਗਾ,
ਜਣੀ ਜੇ ਇਦਣ ਵਰਤ ਆ ਗਿਆ ਬੀਜ ਦਿਓ। ਆਹੋ
ਹੋਰ ਕਿਆ, ਨਾਲੇ ਪੰਮੇ ਬਾਜਰਾ ਤਾਂ ਹੋ ਹੀ ਜਾਂਦਾ ਚਾਹੇ ਡੁੱਬੇ ਜਾਵੇ ਇਹ ਬਾਜਰੇ ਨੂੰ ਇਹੋ ਜਿਹੀ ਉਹ ਆਦਤ ਹੈ।
ਬੀਜ ਤਾਂ ਦੇਣਾ ਜਦੋਂ ਬੱਤ ਆ ਗਿਆ। ਨਹੀਂ ਉਹ ਨਹੀਂ ਚੱਕਰ, ਦੋ ਦਿਨ ਪਾਣੀ ਨਾ ਖੜੇ ਇਹਦੇ ਚ,
ਹੂੰ
ਹਾਂ, ਜੰਮਿਆ ਵਿਆ ਇਹਨੇ।
ਜੜ ਚ ਪਾਣੀ ਖੜ ਗਿਆ ਨਾ ਫੇਰ ਖਰਾਬ ਹੋ ਜਾਂਦਾ।
ਹੂੰ
ਆਹ ਚੱਕਰ ਆ, ਹੋਰ ਕੋਈ ਨਹੀਂ ਹੈਗਾ।
ਹੂੰ
ਹਾਂ ਇਹਦਾ ਹੁਣ ਐਤਕੀ ਇੰਨਾ ਬਾਜਰਾ ਬੀਜਿਆ ਵਾ ਲੋਕਾਂ ਨੇ, ਚਰੀਆਂ ਕੋਈ ਅੰਤ ਨਹੀਂ। ਉਹ ਸਾਢੇ ਤਿੰਨ ਕਿੱਲੇ ਚਰੀ ਦੇ ਤੇ, ਪਰ ਉਹ ਮਰ ਜਾਣਾ।
ਹੂੰ ਹਾਂ ਲੱਪੜੀ ਦੇ ਨਾਲ ਨਾ ਉਹ ਮੈਂ ਗੰਨਾ ਬੀਜਣਾ ਦਾ ਤਾਂ ਹਨਾ।
ਹਾਂ ਲਾਪਰੀ ਵਾਲੇ ਗੰਨਾ ਜਾਂ ਪਤਾ ਤਾਂ ਨਾ ਵੀ ਅਸੀਂ ਬੂਟੇ ਲਾਉਣੇ ਆ, ਗੰਨਾ ਲਾਉਣੇ ਉੱਥੇ ਕੋਈ ਹੋਣਾ ਹੀ ਨਹੀਂ ਹੈਗਾ ਹੁਣ।
ਹਾਂ ਹੁਣ ਤਿੰਨ ਚਾਰ ਕਿੱਲੇ ਬੂਟਿਆਂ ਦੇ ਲਾਤੇ ਇੱਕਣੇ।
ਸਾਢੇ ਤਿੰਨ ਕਿੱਲੇ ਆ,
ਹੂੰ ਫਿਰ
ਇਹਦੇ ਵਿੱਚ ਹੋਰ ਆ, ਜਿਹੜਾ ਪਾਣੀ ਆਉਣਾ ਉਹ ਬੂਟਿਆਂ ਨੂੰ ਵੀ ਨੁਕਸਾਨ ਕਰਨਾ। ਗੰਨਾ ਹੋਵੇ ਫੇਰ ਪਾਣੀ ਰੁੱਕ ਕੇ ਚੱਲਦਾ ਹੋਵੇ।
ਅਠਾਸੀ ਗੰਨਾ ਬੀਜ ਵੀ ਹੈਗਾ ਤਾਂ ਇਹਨਾਂ ਕੋਲ।
ਹਾਂ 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 ਹਾਂ
ਸਾਰਾ ਕੁਝ ਤਾਂ ਨਾ ਕੁਛ ਤਾਂ ਵੀ ਚੱਲ ਲੈ ਹੋ ਜਾਂਦਾ ਜੇ ਬੀਜਣਾ ਹੀ ਬੰਦੇ ਨੇ,
ਹਾਂ ਕਿੰਨਾ ਕੁ ਪੈਂਦਾ, ਵੀਹ ਕੁਇੰਟਲ ਬੀਜ ਪੈਂਦਾ ਸਾਰਾ, ਅਠਾਰਾਂ।
ਜੇ ਬੀਜਣਾ ਹੀ ਹੈ ਕੋਈ ਵੀ ਬੀਜਣਾ ਮੁੱਲ ਤਾਂ ਲੈਣਾ ਹੀ ਪੈਣਾ ਇੱਕ ਵਾਰ ਤਾਂ ਬੀਜ ਤਾਂ, ਚਾਹੇ ਘਰ ਦਾ ਪਾਲਾ, ਗੱਲ ਤਾਂ ਉੱਥੇ ਹੀ ਆ, ਬੀਜ ਤਾਂ ਉਨਾ ਹੀ ਪੈਣਾ।
ਹੂੰ ਓਕੇ
ਜਿੱਦਾਂ ਕਹਿਣਾ ਲੇਟਦੇ ਤੋਂ
ਉਹ ਮੈਂ ਕਰੀਏ ਕਿਆ ਹੁਣ, ਅਸੀਂ ਸਿਆਣੇ ਬਣੇ ਤਾਂ ਠੀਕ ਨਹੀਂ ਚਾਚੇ।
ਹਾਂ,
ਰੇੜੀ ਦਾ ਮੰਜਾ ਬਣਾਇਆ ਇਹਨਾਂ ਨੇ, ਹੈ
ਲੇਟਣਾ ਹੀ ਹੈ,
ਪਹਿਲਾਂ ਤਾਂ
ਹੋਰ ਕਿਆ,
ਲੇਟਣਾ ਹੀ ਹੈ।
ਪਹਿਲਾਂ ਤਾਂ ਚੈੱਕ ਹੋ ਗਈ ਸੀ ਪੂਰੇ ਤੇ।
ਮੂੰਹ ਤੇ ਚੱਕਦੇ ਸੀ।
ਦੋ ਜਣੇ ਪਿੱਛੇ ਬੈਠ ਗਏ।
ਹਾਂ ਫਿਰ ਅਸੀਂ ਹੁਣ ਇੱਥੇ ਜਾ ਕੇ ਬੈਠੇ ਵੀ ਚੱਲ ਅੱਜ ਮੌਸਮ ਠੰਡਾ ਕਰਨੀ।
ਹਾਂ ਹਾਂਜੀ,
ਲਾਉਣਾ ਤਾਂ ਉਹਦੇ ਲਿਫਾਫਾ ਤਾਂ ਗਿੱਲਾ।
ਹਾਂ
ਮੈਂ ਕਿਹਾ ਵੀ ਹੁਣ ਹੋਰ ਕਰੂੰਗਾ ਉਹਨੂੰ, ਉਹਨੂੰ ਕੱਦੂ ਦੇ ਚੀਕੂੰਗਾ।
ਹੂੰ ਠੀਕ ਆ।
ਉਹ ਉਧਰ ਉਧਰ ਲੱਗ ਜਾਵੇ ਬਾ ਪਰਲੀ ਸਾਈਡ।
ਉਧਰ ਤਾਂ ਲੱਗੇ ਜਾਂਦਾ, ਉਧਰ ਤਾਂ ਲਾ ਦਿੱਤਾ
ਉਧਰ ਤਾਂ ਲਾਇਆ ਹੀ ਏ।
ਬਾ ਫੇਰ ਫੇਰ ਕੋਈ ਨਹੀਂ, ਫੇਰ ਬਸ ਠੀਕ ਹੈ, ਫੇਰ ਵੱਢ ਕੇ ਹਾਂ ਉਹ ਕੋਈ
ਚਾਹੇ ਕੁਝ ਵੀ ਹੁੰਦਾ। ਆਹ ਡੇਢ ਵੱਟ ਰਹਿ ਗਈ, ਇਹਨੂੰ ਸਾਫ਼ ਲੱਗੇ ਵੇ ਤੇ ਕਰਨ। ਹੁਣ ਇਹਨਾਂ ਨੂੰ ਫੋਨ ਆ ਗਿਆ ਟਾਇਲ ਵਾਲੇ ਦਾ, ਘਰਾਂ ਆਏ ਹੋਣੇ।
ਅੱਛਾ।
ਹੂੰ।
ਉਹਨੇ ਸੀਮੈਂਟ ਦਾ ਥੈਲਾ ਲਿਆ, ਮੈਂ ਪਿਆ ਦਾ ਹੈਗਾ ਖੁੱਲਾ।
ਹੂੰ।
ਨਹੀਂ ਸਾਨੂੰ ਸਾਫਤਾ ਚਾਹੀਦਾ, ਪਤਾ ਨਹੀਂ ਕੀ ਗੱਲ ਹੋਈ, ਜਾ ਕੇ ਦੇਖਦੇ
ਲੈ ਕਿਉਂ ਇੱਟਾਂ ਕਿਲੋ ਦੇ ਹਿਸਾਬ ਨਾਲ ਮੰਗਦੀਆਂ, ਪੰਜਾਹ ਕਿਲੋ ਦੀ।
ਆ ਵੀ ਪੰਜਾਹ ਕਿਲੋ ਹੈਂ, ਪਤਾ ਨਹੀਂ ਗਿਆ ਹੈ ਕਿਆ ਨਹੀਂ ਹੈ ਆਪਣਾ।
ਥੋ ਰਹਿ ਤਾਂ ਥੋੜੀਆਂ ਹੀ ਗਈਆਂ, ਥੋੜੀਆਂ ਜਿਹੀਆਂ ਰਹਿ ਗਈਆਂ,
ਤੇ ਥੱਲੇ ਜਿਹੜੀ ਧਰਤੀ ਬਣਾਉਣੇ ਵਾਲੀ ਆ।
ਹਾਂ ਤਾਂ ਧਰਤੀ ਨੂੰ ਲਾਉਂਦਾ ਸਾਈਡਾਂ ਨੂੰ ਕਟਿੰਗ ਬਸ
ਅੱਛਾ ਅੱਛਾ, ਸਟਾਰਟਿੰਗ ਵਾਲੀ
ਕਟਿੰਗ ਰਹਿ ਗਈ ਸਾਈਡਾਂ ਵਾਲੀ ਜੀ।
ਕਟਿੰਗ ਦਾ ਉਹ ਲੱਗਦਾ, ਉਹ ਤੇ ਡਲੀ ਹੋ ਗਈ ਮੈਨੂੰ ਲੱਗਦਾ,
ਨਿਮੜ ਜੇ ਭਿੱਜ ਗਿਆ
ਨਹੀਂ
ਪਾਣੀ ਜਿਹਾ ਲੱਗ ਗਿਆ ਉਹਦਾ,
ਚਾਚੇ, ਭਿੱਜ ਗਿਆ ਜਾਂ ਭਿੱਜ ਗਿਆ ਮਾੜਾ ਮੋਟਾ ਜਦੇ ਹੋ ਗਿਆ।
ਉਹ ਤੇ ਡਲੀ ਪੈ ਗਈ, ਉਹ ਡਲੀ ਤੇ ਰੌਲਾ ਪਾਉਂਦਾ।
ਹੁਣ ਤੇ ਭਰ ਭਰ ਲਿਆ ਰੇੜਾ।
ਭਰ ਲਿਆ ਰੇੜਾ,
ਹੂੰ, ਹਿੰਮਤ ਬਹੁਤ ਆ ਪੰਮੇ।
ਹੁਣ ਇਹਨੇ ਮੀਂਹ ਪਵਾ ਦੇਣਾ ਬਾਅਦ ਚ।
ਹਾਂ, ਜੇ ਇਹਨੂੰ ਮੈਂ ਕਿਤੇ ਕਹਿ ਦੇਵਾਂ ਵੀ ਤੇਰੇ ਗੰਨੇ ਦੀ ਥੋੜੀ ਜਿਹੀ ਸੁੰਡੀ
ਦੇਖ ਲਈ ਕਿਤੇ ਫਿਰ ਉਹ ਤਾਂ ਮਾੜਾ ਜਿਹਾ ਉਹ ਆਣ ਕੇ ਵੀ ਹੋ ਜਾਂਦਾ ਮਾੜਾ ਜਿਹਾ ਜੀ
ਹੈ ਤਾਂ ਨਹੀਂ,
ਹਾਂਜੀ।
ਖਰਾਬ ਭਰ ਨੂੰ ਵੀ ਡਲੀ ਹੈ।
ਜੇ ਇਹਨੂੰ ਕਹਿ ਦਈਏ ਵੀ ਤੇਰੇ ਸੁੰਡੀ ਆ ਗੰਨੇ ਦੀ, ਇਹਨੇ ਹੁਣੀ ਪੰਪ ਲੈ ਕੇ ਆ ਜਾਣਾ ਦੋ ਘੰਟੇ ਨੂੰ।
ਇਹ ਗੱਲ ਨੂੰ ਬਹੁਤ ਤੇਜ਼ ਆ, ਮਿੰਟ ਦੋ ਨਹੀਂ ਲਾਉਣੇ ਇਹਨੇ ਜਦੇ
ਹਾਂ, ਜਦ ਜਦੇ
ਤਾਏ ਜੀ ਕਹਿੰਦੇ ਮੀਂਹ ਆਉਣਾ ਉੱਤੇ ਪਹਿਲਾਂ ਪਾਜ ਮਾਰਿਆ ਸੀ।
ਹੂੰ
ਉਹਨੇ ਪੈਣੇ ਨਹੀਂ ਦੇਣਾ ਵੀ,
ਹੂੰ ਉਹ ਵੀ ਸ਼ਿਵ ਜੀ ਦਾ ਭਗਤ ਆ,
ਸ਼ਰਤ ਤਾਂ ਲਾਉਂਦੇ ਤੇ ਫਿਰ ਹਜ਼ਾਰ ਹਜ਼ਾਰ ਦੀ।
ਉਹ ਨਹੀਂ ਮੀਂਹ ਪੈਣ ਦਿੰਦਾ ਹੈਗਾ,
ਕਹਿੰਦਾ ਪੈ ਨਹੀਂ ਸਕਦਾ ਮੈਂ ਦੋ ਦਿਨ।
ਬਾਈ ਤਰੀਕ ਨੂੰ ਕਿਹਾ ਤਾਏ ਜੀ ਨੇ।
ਤਪੱਸਿਆ ਕਰਦਾ ਉਹ।
ਹਾਂ, ਢਾਈ
ਪਾ ਦੇ ਜਿਹੜਾ ਕਹੀ ਨਹੀਂ ਕਰਦੇ ਕਾਲ ਪਾ ਦੇਗਾ ਬੰਨੇ, ਉਹ ਕੰਮ ਆ ਇਹਦਾ।
ਢਾਈ ਢਾਈ ਵਜੇ ਉੱਠਦਾ
ਢਾਈ ਵਜੇ ਉੱਠ ਖੜਦਾ।
ਰਾਤ ਨੂੰ ਵੀ ਮੋਟਰ 'ਤੇ ਦੋ ਗੇੜੇ ਮਾਰਦਾ ਦੇਖ ਲੈ।
ਹਾਂ, ਰਾਤ ਨੂੰ ਬਾਰਾਂ ਇੱਕ ਵਜੇ, ਗਿਆਰਾਂ ਵਜੇ, ਬਾਰਾਂ ਇੱਕ ਵਜੇ।
ਡੇਲੀ ਆਉਂਦੇ ਆ।
ਹਾਂ, ਆਈ ਜਾਣੇ, ਉਹ ਨਹੀਂ ਆਉਣਾ ਇਹਨੇ।
ਹਾਂ
ਜਿੱਦਣ ਇਹਨੂੰ ਦੇਖ ਗਿਆ ਵੀ ਕਿ ਬੈਣਾ ਆ ਗਈਆਂ, ਸੂਰ ਆ ਗਿਆ, ਬਸ ਫੇਰ ਨਹੀਂ ਆਉਣਾ। ਹੁਣ ਭਈਆਂ ਕਰਕੇ ਘੱਟ ਆਉਂਦਾ, ਭਈਏ ਇੱਥੇ ਪਨੀਰੀ ਦੀ ਨੇੜੇ ਆ ਭਈਆਂ ਦੇ, ਚੱਲ ਮੈਨੂੰ ਲੱਗਦੀ ਉਹਨਾਂ ਨੂੰ ਕੋਈ ਦੇਖ ਗਿਆ ਉਧਰ।
ਦੋਵਾਂ ਨੂੰ
ਹਾਂ, ਗਾਹ ਪਾਇਆ,
ਸੱਪ ਕਰਦਾ ਉਧਰ ਇੱਥੇ ਬਹੁਤ ਬੜਾ ਇੱਕ, ਹਾਂ ਉਹ ਕਾਲਾ ਜਿਹਾ
ਕਾਲਾ ਕਾਲਾ। ਹਾਂ,
ਬਹੁਤ ਬੜਾ।
ਕਿਆ ਪਤਾ ਉਹੀ ਦਿਖ ਗਿਆ ਫਿਰ।
ਕੱਲ ਉੱਥੇ ਉਹ ਸਮਝੀ ਕੇ ਡੱਕਾ ਪਿਆ, ਭੋਲੂ ਹੌਲੀ ਹੌਲੀ ਜਾਵੇ ਵੀ ਕਿਤੇ ਸੱਪ ਆ, ਜਾਂ ਕੋਲ ਪੁੱਜਿਆ ਲੱਕੜੀ ਪਈਆਂ ਵਲ ਖਾਧੀ ਵੀ ਕੂਲਰ ਦੀ ਜੜ।
ਹੂੰ
ਉਹਨੂੰ ਸੱਪ ਜਦੇ ਦਿਖ ਜਾਂਦਾ।
ਭੋਲੂ ਨੂੰ।
ਹਾਂ, ਉਹਨੇ ਅਸਲ 'ਚ ਜਾਣਾ ਹੀ ਆਏ।
ਹੂੰ ਅਸਲ 'ਚ ਉਹ ਸੱਪ ਨਾਲੀਆਂ 'ਚ ਵੀ ਦੇਖੀ, ਸੱਪ ਦੇਖਦੇ ਫਿਰੀ ਜਾਂਦਾ।
ਹਾਂ, ਉਹਨੇ ਖੇਤ ਚ ਆਉਣਾ, ਐਂ ਕਰਦੇ ਕਰਦੇ ਨੇ ਜਾਣਾ। ਆਪਾਂ ਸਾਡਾ ਸਿੱਧਾ ਤੁਰੀ ਜਾਂਦੇ ਆ, ਉਹਨੇ ਤਾਂ ਨਹੀਂ ਜਦੇ
ਹਾਂ ਹਾਂ,
ਤਾਈ ਜੀ ਤਾਂ ਸਵੇਰੇ ਉੱਠ ਕੇ ਪਹਿਲਾਂ ਨਾਲੀ ਚ ਲਾਈਟ ਟਾਰਚ ਮਾਰ ਕੇ ਦੇਖਣੀ।
ਲੱਭ ਲੈਂਦਾ ਸੱਪ। ਹਾਂ
ਹੋਰ ਕਿਆ। ਉਧਰ ਸੱਪ ਤਾਂ ਪੈ- ਇਹਨਾਂ ਦੇ ਕੁਲਦੀਪ ਦੇ ਘਰ ਸੱਪ ਤਾਂ ਹੜੱਪਾ ਹੈ ਤਾਂ ਬਰੀਕ ਜਿਹਾ ਤਾਂ, ਪਰ ਮੈਂ ਫੜ ਕਰੀ ਖੜਾ, ਮੈਂ ਲਾਤਾ ਫਿਰ ਥੈਲੇ ਦੇ ਵਿੱਚ ਪਾ ਲਿਆ। ਮੂਹਰੇ ਥੈਲਾ ਬੰਨਤਾ ਚਾਚੇ ਪੈਪ ਨੂੰ, ਜਿੱਥੇ ਪਾਣੀ ਗਿਰਦਾ, ਦੂਏ ਪਾਸੇ ਲਾ ਕੇ ਡੰਡਾ ਵਿੱਚ ਸਿੱਟਤਾ।
ਚਲੀਏ ਫਿਰ, ਚੱਲ ਦੇਖੀਏ।
ਚਲੋ ਜੀ।
ਆਪੂ ਛੱਡ ਬਈ ਰੇੜੀ ਹੁਣ ਉੱਠ, ਇੱਕ ਨਹੀਂ ਬਹਿ ਜਾ ਹੋ ਕੇ ਸਿੱਧਾ, ਰੇੜੀ ਥਾਣੀ ਲੈ ਜਾ।
ਹਾਂ, ਆਇਓ ਚਲੇ ਜਾਣਾ।
ਲਓ ਜੀ, ਟੈਲਾਂ ਵਾਲੇ ਮਿਸਤਰੀ ਸਾਹਿਬ ਪਹੁੰਚ ਚੁੱਕੇ। ਮਿਸਤਰੀ ਦੂਆ ਮਿਸਤਰੀ ਕਦ ਆਉਂਦਾ? ਓ ਦੂਆ ਮਿਸਤਰੀ ਆਉਂਗਾ ਸਹੀ।
और क्या,
ਹਾਂ
ग्यारह बजे आ जाना।
ਮੈਂ ਕੰਮ ਨਿਬੇੜ ਦਊ ਅੱਜ ਯਾਰ।
नहीं यार,
ਹੈਂ ਕੱਲ ਬਹੁਤ ਵਧੀਆ ਮੌਸਮ ਤਾਂ, ਕੱਲ ਉਹ ਆਇਆ ਨਹੀਂ ਹੈਗਾ।
ये मौसम तो फिर आज भी बढ़िया,
ਵਧੀਆ ਤਾਂ ਹੈਗਾ, ਅੱਜ ਮੀਂਹ ਦੀ ਸੰਭਾਵਨਾ, ਕੱਲ ਮੀਂਹ ਦੀ ਸੰਭਾਵਨਾ ਨਹੀਂ ਸੀ ਹੈਗੀ।
तो कोई पता नहीं होता है ना।
ਪੰਗਾ ਤਾਂ ਆਹ ਹੈ ਨਾ, ਮੀਂਹ ਦਾ ਨਹੀਂ ਨਾ ਪਤਾ। ਕੱਲ ਮੀਂਹ ਦੀ ਸੰਭਾਵਨਾ ਨਹੀਂ ਤੀ ਹੈਗੀ। ਜੇ ਕੱਲ ਮੈਂ ਫੋਨ ਗਿਆ ਤਾਂ ਚੰਡੀਗੜ੍ਹ, ਮੈਂ ਇਹਨੂੰ ਫੋਨ ਵੀ ਕਰਿਆ ਆ ਕੇ, ਕਹਿੰਦਾ ਅੱਜ ਕੰਮ ਪੈ ਗਿਆ। ਮੈਂ ਚੱਲ ਜਿੱਕਣਾ ਤੈਨੂੰ ਲੋਟ ਆ ਬਾਈ।
यहाँ तो लेबर नहीं है ना।
ਹੂੰ ਲੇਬਰ ਦੱਸ ਦਿੰਦਾ, ਇੱਥੇ ਬੰਦਾ ਫੜ ਕੇ ਦੇ ਦੇਣਾ ਤਾਂ ਆਪਾਂ ਨੇ। ਆਹੀ ਤਾਂ ਉਹਨੂੰ ਟੈਲਾਂ ਨਹੀਂ ਤੇ ਵੱਢਣੀ ਆਉਣੀ, ਸੀਮੈਂਟ ਸਮੁੰਟ ਤਾਂ ਰਲਾਈ ਜਾਣਾ ਤਾਂ
ਹਾਂਜੀ ਹਾਂਜੀ, ਇਹ ਤਾਂ
ਸੀਮੈਂਟ ਰਲ ਜਾਣਾ ਤਾਂ। ਆਹੀ ਤਾਂ ਵੀ ਟੈਲਾਂ ਨਹੀਂ ਵੱਢ ਸਕਦਾ ਉਹ, ਟੈਲਾਂ ਫੜਾ ਸਕਦਾ ਤਾਂ ਵੀ ਇਹ ਰੰਗ ਦੀ ਫੜਾ ਦੇ ਭਾਈ। ਦੱਖੇ ਦੱਸੇ ਦੀ ਪਤਾ ਲੱਗਣਾ ਵੀ ਕਿਆ ਦੁੱਖ ਆ। ਚੱਲ ਦੇਖਦੇ ਅੱਜ ਨਿਬੇੜ ਤੋਂ, ਵਧੀਆ ਗੱਲ ਆ। ਜਿਹੜੀ ਉਰੇ ਸਕਟਿੰਗ ਲੱਗਣੀ ਉਹ ਬੜੀ ਛੋਟੀ ਲੱਗਣੀ ਹੈ ਨਾ।
हाँ, वही हिसाब में बनाया,
ਜਿੰਨੀ ਮੰਗੋਗੇ ਉਨੀ ਲੱਗੂਗੀ।
ਉਹੀ ਕਹਿੰਦਾ ਉਹ ਮਿਣ ਕੇ ਕਹਿੰਦਾ ਤਾਂ ਗੱਲ ਵੱਢਣੀ ਨੂੰ।
वही हिसाब से लगनी तो कोई नहीं टेंशन वालो। छोटी बड़ी सब वही हिसाब निशान लगा देना।
ਉਰਾਂ ਨੂੰ ਕਰ ਲਾ, ਹੋਰ ਸਿਰੇ ਰੱਖੇਗਾ ਟਾਇਲ ਜਿੱਥੇ ਆਉਂਦੀ ਆ।
कितने है जी?
ਜੋੜ ਜੋੜ ਕੇ
ਹੇਠਲੀ ਜੋੜ, ਹੇਠਲੀ ਤੇ ਗੱਲ ਲਾਉਂਗਾ ਕਿ ਉੱਪਰਲੀ ਗੱਲ ਲਾਉਂਗਾ?
ये लगानी है, इसका जोड़ मिलाना है, इसका तो मिला हुआ वो तो जाना ऊपर वाला ही,
ਬਸ ਠੀਕ ਆ, ਬਸ ਠੀਕ ਆ ਫਿਰ, ਬਸ ਠੀਕ ਆ। ਹੇਠਾਂ ਵਾਲਾ ਮੈਂ ਕਿਹਾ ਜੋੜ ਆਊਟ ਆ, ਉੱਪਰਲਾ ਜੋੜ ਹੋਰ ਆ।
ਉੱਪਰ ਵਾਲੀ ਨਾਲ ਵੀ।
ऊपर वाले से मिलाना है।
ਬਸ ਠੀਕ ਆ। ਗੱਬੇ ਤੇ ਇੰਨੀ ਵੇਸਟੇਜ ਹੈ,
नहीं इतनी तो बेस्ट जानी ही जानी,
ਜੇ ਚਾਰ ਇੰਚੀ ਚ ਹੁੰਦੀ ਤਾਂ ਇੱਧਰ ਕੰਮ ਆ ਜਾਣੀ ਸੀ।
दो ढाई इंची होनी बस,
ਹੂੰ ਚੱਲ ਕੋਈ ਨਹੀਂ, ਅੰਦਰ ਛੋਟੀ ਸਕਟਿੰਗ ਲਾ ਦੂੰਗਾ ਜਿੱਥੇ ਘਟੂਗੀ।
घाट नहीं तो है नहीं ना, ये तो है अम्मा।
ਇੱਥੇ ਲਾਉਣੀ ਆ ਨਾ ਟਾਈਲਾਂ ਦੋ ਪੇਟੀਆਂ, ਜਿੱਥੇ ਤੂੰ ਇੱਥੇ ਜਿੱਥੇ ਤੂੰ ਬੈਠਾ।
कितने यहाँ लग जाने, कोई नहीं है पेटी पानी
ਹਾਂ ਚੱਲ ਦੇਖਦੇ ਆ, ਵਧੀਆ ਸਰ ਜਵੇ, ਮੈਂ ਤਾਂ ਆਪ ਕਹਿੰਦਾ। ਨਹੀਂ ਵੀ ਕਾਲੀਆਂ ਤਾਂ ਪਈਆਂ ਉਧਰਲੀਆਂ, ਰੰਗ ਬਰੰਗੀਆਂ ਫੇਰ ਸਹੀ।
कोई नहीं, सारी लग जाए जो से मर्जी लग जाए।
ਹੂੰ ਠੀਕ ਆ।
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ ਹੈ ਨਾ।
ਅੱਜ ਟਾਈਮ ਲੱਗਿਆ ਇਹਦਾ ਬਾਈ, ਉਹ ਵੀ ਉਹ ਵੀ ਆਪਣੇ ਕੰਮ ਨੂੰ ਟਾਈਲਾਂ ਵਾਲੇ ਕਰਕੇ
ਹਾਂ, ਉਹ ਆਪਣੇ ਕੰਮ ਨੂੰ ਆਇਆ। ਉਹ ਉਹ ਵੀ ਘਰ ਦਾ ਕੱਲ ਦਾ ਕੰਮ ਜਿਹਾ ਵਾ ਇੱਕ। ਉਹ ਮੈਂ ਤਿੰਨ ਦਿਨ ਹੋ ਗਏ, ਚੌਥਾ ਦਿਨ ਹੋ ਗਿਆ ਅੱਜ।
ਨਹੀਂ ਲੱਭਦੀ ਚੀਜ਼। ਜਗਦੀਪ ਆਈ ਇੱਕ ਨਹੀਂ ਪਤਾ ਨਹੀਂ ਚਾਰ ਪੰਜ ਪਲੰਬਰ ਬੁਲਾ ਲਏ ਉਹਨਾਂ ਨੇ ਵੀ, ਆਹੀ ਕੁਛ ਹੋਈ ਜਾਂਦਾ ਤਾਂ ਉਹਨਾਂ 'ਚ ਵੀ।
ਅੱਛਾ, ਜਿਹੜਾ ਰਾਤ ਨੂੰ ਟੈਂਕੀ ਭਰ ਕੇ ਬਹਿਣਾ ਜਾਂ ਸਵੇਰੇ ਉੱਠਣਾ ਟੈਂਕੀ ਖਾਲੀ, ਰਾਤ ਨੂੰ ਭਰ ਕੇ ਬਹਿਣਾ ਜਾਂ ਸਵੇਰੇ ਉੱਠਣਾ ਟੈਂਕੀ ਖਾਲੀ, ਪਤਾ ਹੀ ਨਹੀਂ ਲੱਗਿਆ ਨੁਕਸ ਵੀ ਕਿੱਥੇ ਹੈ।
ਜੈਲੀਆਂ ਦੇ ਤਾਂ ਅੰਦਰ ਉਹਦੇ ਰਸੋਈ ਨਿਕਲਦਾ ਜੇ ਪੈਪ ਪੁੱਟਿਆ ਵਾ।
ਹਾਂ, ਤੇ ਸਲਾਬ ਨਹੀਂ ਕਿਤੇ ਵੀ ਆਈ ਕਿ ਥੱਲੇ ਭਰਤ ਬਹੁਤ ਪਿਆ, ਪੰਜ ਫੁੱਟ ਭਰਤਾ ਸਾਡੇ, ਉਹ ਸਾਰਾ ਫਿਰ ਪਾਣੀ ਥੱਲੇ ਜਾਈ ਗਿਆ ਧਰਤੀ ਤੈਨੂੰ ਪਤਾ ਨਹੀਂ ਲੱਗਿਆ।
ਹਾਂ ਉੱਪਰ ਨੂੰ ਕੈੜਾ ਹੁੰਦਾ, ਥੱਲੇ ਪੋਲਾ ਹੁੰਦਾ, ਪੋਲੇ ਜਿਹਨੂੰ ਜਾਈ ਗਿਆ।
ਹਾਂ ਹਾਂ, ਉੱਪਰ ਨੂੰ ਮੈਨੂੰ ਹੈਗੇ ਮਿਸਤਰੀ ਕਵੇ, ਉਸ ਨੂੰ ਪੁੱਛਿਆ ਮੈਂ, ਮੈਂ ਕਿਹਾ ਕਿਤੇ ਸਲਾਬ ਆਈ ਹੋਊਗੀ ਕਿਤੇ ਨਾ ਕਿਤੇ।
ਇੱਕ ਹੋਰ ਵੀ ਆ, ਜਿਹੜੀ ਟਾਇਲ ਹੁੰਦੀ ਹੈ ਨਾ ਉਹ ਆਪਸ ਵਿੱਚ ਜੁੜ ਜਾਂਦੀ ਆ, ਉਹ ਫਿਰ ਛੇਤੀ ਬੈਠਦੀ ਵੀ ਨਹੀਂ ਹੈਗੀ।
ਹਾਂ
ਜਿਹੜੀ ਮੋਟੀ ਆ, ਤੁਹਾਡੇ ਪੱਥਰ ਆ, ਤੁਹਾਡੇ ਪੱਥਰ ਛੇਤੀ ਬੈਠਦਾ ਨਹੀਂ ਹੈਗਾ।
ਹਾਂ ਹਾਂ, ਪੱਥਰ ਹੈ, ਨਹੀਂ ਬੈਠਦਾ।
ਅਜੇ ਛੋਟੀ ਟਾਇਲ ਬੈਠ ਜਾਂਦੀ ਆ, ਪੱਥਰ ਮੋਟਾ ਹੋਣੇ ਕਰਕੇ ਆਪਸ ਵਿੱਚ।
ਅੱਛਾ, ਹੁਣ ਜਿੱਥੇ ਨੁਕਸ ਮਿਲਿਆ ਜਾ ਕੇ ਉੱਥੇ ਫਰਸੇ ਦਾ ਉੱਥੇ ਹੁਣ ਟੋਆ ਜਿਹਾ ਪੱਟਿਆ, ਫਿਰ ਉੱਥੇ ਨਿਕਲ ਗਿਆ। ਉਹ ਟੀ ਪੈਪ ਪਲਾਸਟਿਕ ਦੇ ਆ, ਟੀਆਂ ਲੋਹੇ ਦੀਆਂ ਏ। ਉਹ ਚੂੜੀ ਕੋਲ ਤੇ ਚੂਹਾ, ਚੂੜੀ ਕੋਲ ਤੇ ਚੂੜੀ ਟੁੱਟ ਗਈ ਬਸ।
ਉਹ ਚੂੜੀ ਪੁਰਾਣੇ ਪਲਾਸਟਿਕ ਦੀ।
ਹਾਂ, ਇਹਨਾਂ ਦਾ ਬਹੁਤ ਨਜ਼ਾਰਾ ਵੀ।
ਹੁਣ ਤਾਂ ਹੈ ਇੰਨਾ ਨਜ਼ਾਰਾ ਇਹਨਾਂ ਦਾ, ਆਪੇ ਫੀਡਿੰਗ ਕਰਦੀ ਦੀ ਜਦੇ ਮਿੰਟ ਲਾਈਦਾ।
ਹਾਂ ਹਾਂ, ਪੀਵੀਸੀ ਦਾ ਹੁਣ ਤਾਂ ਬਹੁਤ ਵਧੀਆ ਹੈ।
ਹੋਰ ਫਿਰ ਵਧੀਆ ਛੱਡ।
ਹਾਂ ਹਾਂ, ਇਹ ਤਾਂ ਵਧੀਆ ਖੁੱਲਾ ਡੁੱਲਾ ਹੋ ਗਿਆ ਨਾ, ਇਹਦਾ ਬਹੁਤ ਫਾਇਦਾ ਹੋ ਗਿਆ, ਡਿੱਕਾ ਚੱਕ ਹੋ ਗਿਆ ਮੂਹਰੇ ਸਾਰੇ ਹੀ।
ਹਾਂ, ਡਿੱਕਾ ਅੱਜ ਤਾਂ ਚੱਕਿਆ ਚ ਚੱਕਣਾ ਤਾਂ ਉਹ ਵੀ ਤਾਂ ਫਿਰ ਉਹ ਕੰਮ
ਹਾਂ ਹਾਂ, ਨਾ ਖੁਰਲੀ ਦਾ ਵੀ, ਨਾਲੇ ਖੁਰਲੀ ਕਰਕੇ ਵੀ ਚੱਕ ਹੋ ਗਿਆ ਹੁਣ।
ਕੰਮ ਖਰਾਬ ਤਾਂ ਉਹਦਾ ਥੋੜਾ ਜਿਹਾ, ਫਿਰ ਜ਼ਿਆਦਾ ਖਰਚਾ ਆਉਂਦਾ ਤਾਂ ਦੋ ਦੋ ਤਿੰਨ ਪੈਣੀਆਂ ਤੀਆਂ ਕੈਂਚੀਆਂ, ਇੱਕ ਕੈਂਚੀ ਦਾ ਸਰਨਾ ਨਹੀਂ ਤਾਂ।
ਨਾ ਨਾ ਨਾ।
ਤੱਲੀ ਗਈਆਂ ਤਾਂ ਗਾਡਰ ਦਬ ਗਿਆ। ਮੈਂ ਕਿੱਥੇ ਦਬ ਗਿਆ? ਐਂ ਦੇਖਣਾ ਵੀ ਉੱਪਰ ਵੀ ਗਾਡਰ ਆ।
ਅੱਛਾ, ਹਾਂ ਹਾਂ,
ਮੈਂ ਕਿਹਾ ਦੋ ਗਾਡਰ ਆ ਇਹ,
ਪੂਰੀ ਸਪੋਰਟ ਇਹ ਤਾਂ।
ਇੱਕ ਗਾਡਰ ਨਹੀਂ ਮੈਂ ਕਿਹਾ ਹੈਗਾ ਇਹ।
ਹੂੰ ਹੂੰ ਹਾਲੇ ਪਹਿਲਾਂ ਕਹਿੰਦਾ ਵੀ ਬਰਾਬਰ ਬਰਾਬਰੇ ਪਾਉਣਾ ਏ।
ਫਿਰ ਮੈਂ ਬਰਾਬਰ ਪਾਉਂਦਾ, ਗੱਲ ਤਾਂ ਇੱਕ ਹੋ ਜਾਣੀ ਸੀ, ਉਹ ਫੇਰ ਰਹਿ ਜਾਣਾ ਤਾਂ।
ਹਾਂ, ਅੱਛਾ,
ਮੈਂ ਕਿਹਾ ਵੀ ਉਹ ਤਾਂ ਬਰਾਬਰ ਹੀ ਪਾ ਦਿੰਦਾ ਗੱਬੇ, ਕੋਈ ਉਹਦੇ ਚ ਫਸਾਊਂਗਾ ਵੀ ਨਹੀਂ, ਅਗਲੇ ਨੂੰ ਉਹ ਚ ਫਸਾ ਲੇਗਾ ਨਹੀਂ ਠੀਕ ਹੈ।
ਹਾਂ ਹਾਂ। ਹੁਣ ਥੱਲੇ ਵਾਲੀ ਪਾਇਆ ਕਟਰ ਤਾਂ ਥੱਲੇ ਵਾਲਾ ਪਾਇਆ ਹੁਣ।
ਹੈ ਥੱਲੇ ਵਾਲਾ ਪਾਇਆ
ਹਾਂ,
ਹਲੇ ਵੀ ਸਵਾ ਨੌ ਫੁੱਟ ਆ, ਨੌ ਫੁੱਟ ਤਿੰਨ ਇੰਚ।
ਹਾਂਜੀ।
ਉਹਦੇ ਤਿਆਰ ਸਾਰੇ ਹੀ।
ਇਹ ਤਾਂ ਤਿਆਰ ਹੋ ਗਿਆ ਸਾਰਾ ਹੀ। ਅਜੇ ਸਾਡੇ ਆਹ ਸਿਸਟਮ ਨਹੀਂ ਤਿਆਰ ਹੁੰਦਾ, ਇੱਕ ਟੈਂਕੀ ਲਾਉਣੀ ਦਾ ਟਾਈਮ ਹੀ ਨਹੀਂ ਲੱਗਦਾ
ਹੈਲੋ, ਟੈਂਕੀ ਨਹੀਂ ਸੀ ਜਿਹੜੀ ਥੱਲੇ ਰੱਖੀ ਸੀ।
ਇਹਨਾਂ ਨੂੰ ਪਾਣੀ
ਅੱਛਾ, ਇਹਦੇ ਪਾਣੀ ਚਾਲੂ ਕਰਿਆ ਨਹੀਂ?
ਨਾ ਇਹਦਾ ਪਾਉਂਦੇ ਆ ਪੈਪ ਗਲ ਇੱਥੀ ਤੇ ਪਾ ਦੀਦਾ ਬਸ, ਜਿਕਣਾ ਹਿਲੇ ਵੀ ਆ ਭਰੇ ਵੀ ਤੇ ਥੋੜੇ ਥੋੜੇ ਜਿਹੇ ਰਹਿ ਗਏ।
ਅੱਛਾ
ਬਖਾਲੀ ਹੋ ਚੱਲੀ।
ਅੱਛਾ, ਉਹ ਇੱਕ ਚ ਪਾ ਦੇਣਾ ਪਾਣੀ, ਸਾਰਿਆਂ ਚ ਉਹਨਾਂ ਚਲੀ ਜਾਣਾ।
ਸਾ ਉੱਥੀ ਤੇ ਪਾ ਦਿੰਦੇ ਆ ਤਾਂ ਕਈ ਵਾਰੀ
ਅੱਛਾ, ਇਹ ਚਾਲੂ ਕਰ ਫਿਰ, ਤਾਂ ਹੀ ਲੰਗਰ ਨੂੰ ਫਾਇਦਾ ਹੋਊ ਮਾੜਾ ਜਿਹਾ।
ਨਾ ਇਹਦਾ ਪਾਦੇ ਆ ਭਰਦੀ ਦੇ ਜੇ ਟਾਈਮ ਲੱਗਦਾ, ਚਾਲੂ ਕਰਨਾ ਕੁਛ ਨਹੀਂ ਹੁੰਦਾ, ਆਪਣੀ ਭੌਲਦੀ ਆ ਉਹਦੇ ਗਾਣੇ।
ਅੱਛਾ, ਹੂੰ, ਨਹੀਂ ਉਹ ਫਿਰ ਕਿਵੇਂ ਹੋਊਗਾ ਵੀ ਟੈਂਕੀ ਦੇ ਹਿਸਾਬ ਨਾਲ ਲੈਵਲ ਹੋਊਗਾ ਇਹ ਹੁਣ?
ਹਾਂ, ਇਹਦੇ ਲੇਵਲ ਤੇ ਰੱਖਣਾ ਟੈਂਕੀ ਦੇ ਰੱਖ ਦੇਣਾ।
ਅੱਛਾ, ਮਸ਼ੀਨ ਇੱਧਰ ਕਰਤੀ ਹੈ।
ਮਸ਼ੀਨ ਇੱਧਰ ਕਰਤੀ, ਕਦੇ ਅੱਗੇ ਕਦੇ ਪਿੱਛੇ ਕਰੀ ਜਾਈਦੀ ਜਿੱਧਰ ਨੂੰ ਲੋਟ ਆ।
ਹੂੰ, ਹਾਂ ਠੀਕ ਆ, ਹਲੇ ਨਾਲ ਤੋਂ।
ਇਹਦੇ ਪਰ ਯਾਰ ਫਰਸ਼ ਪਰ ਮਿਸਤਰੀ ਨੇ ਨੇਰੂ ਨਹੀਂ ਪਾਇਆ।
ਅੱਛਾ,
ਹੁਣ ਅਸੀਂ ਮਸ਼ੀਨ ਅੱਜ ਇੱਧਰ ਕੱਢਣੀ ਆ, ਇਹਦੇ ਪਰ ਨੇਰੂ ਪਾਉਣਾ।
ਹਾਂ, ਅੱਛਾ, ਹਾਂ, ਬੰਦੇ ਨੂੰ ਪੈਣਾ ਹੀ ਹੈ ਉਹ ਤਾਂ ਗਰਮਾਲੇ ਗਰਮਾਲੇ ਕਾ ਪੈ ਜਾਵੇ ਕਿਤੇ ਮਾੜਾ ਮਾੜਾ।
ਆਹ ਲੈ ਉੱਪਰ ਦੇ ਨਾ ਸਮੈਲ ਉਖੜਦਾ। ਹਾਂ, ਗਰਮਾਲੇ ਗਲੇ ਪਾਉਂਗਾ, ਮੇਰੀ ਸਲਾਹ ਪੈਣਾ ਬੁਰਸ਼ ਮਾਰ ਕੇ ਨਾ ਤਾਰਾਂ ਵਾਲਾ ਆਪੇ ਪਾਉਂਗਾ ਅੱਜ ਜਾਂ ਕੱਲ ਨੂੰ ਦੇਖਦੇ ਸੀ ਆਪੇ ਪਾਉਣਾ।
ਹਾਂ ਹਾਂ, ਠੀਕ ਹੈ।
ਟੋਕਾ ਇੱਧਰ ਟੁੱਕੂਗਾ, ਆ ਨਹੀਂ ਉਖੜਦਾ ਲੈ, ਇਹ ਤੇਜ਼ ਮਸਾਲਾ ਏ।
ਹੂੰ ਹੂੰ ਅੱਛਾ, ਉਹ ਦਿੰਦੇ ਪਰ ਖੋਲ ਦੇਣਾ ਹਲੇ ਹੈ ਹਲੇ।
ਹਾਂ, ਦਿਨ ਦਿਨ ਖੋਲ ਦੇਣਾ ਉਹ, ਰਾਤ ਨੂੰ ਬੰਦ।
ਠੀਕ ਹੈ, ਹਵਾ ਇੱਥੇ ਲਾ ਨੂੰ ਕਿਤੇ ਨਾ।
ਪੱਖੇ ਟਾਈਮ ਹੀ ਨਹੀਂ ਲੱਗਿਆ, ਸਮਾਨ ਲਿਆਂਦਾ ਪਿਆ ਅਜੇ ਕੂਲਰ ਹੀ ਚੱਲਦਾ, ਰਾਤ ਨੂੰ ਕੂਲਰ ਲਾ ਦੀਦਾ ਜਿੰਨਾ ਚਿਰ ਮੱਛਰ
ਅੱਛਾ, ਹਾਂ ਹਾਂ, ਉਹ ਪਰੇ ਕਟੂ ਖੁੱਲੇ ਛੱਡਦੇ ਸੀ।
ਉਹ ਖੁੱਲੇ ਛੱਡ ਤੇ।
ਠੀਕ।
ਮਿਸਤਰੀ ਕੀ ਕਹਿੰਦਾ, ਫੋਨ ਕਰਿਆ ਤਾਂ ਹੂੰ
ਨਹੀਂ ਜੇ ਕਰਕੇ ਮਾੜਾ ਜਿਹਾ ਕਦ ਪਾਉਂਦਾ, ਮੈਂ ਵੀ ਦਿਖਾਵਾਂ ਉਹਨੂੰ ਫਿਰ ਉਹ
ਬਾਪੂ ਇੱਕ ਵੀ ਟਾਇਲ ਨਹੀਂ ਬਚੀ ਹੈਗੀ, ਇੱਕ ਵੀ।
ਹਾਂ।
ਚਲ ਵਧੀਆ।
ਬਾ ਟੋਟੇ ਜੇ ਬਚੇ ਆ, ਪੂਰਾ ਪੂਰਾ ਹੀ ਸਰਿਆ। ਮੈਨੂੰ ਐਂ ਤਾਂ ਵੀ ਕਿਤੇ ਲਿਆਉਣੀ ਪਊਗੀ ਇੱਕ ਅੱਧੀ, ਪਰ ਸਰ ਗਿਆ
ਹੂੰ, ਚਲ ਵਧੀਆ ਵਧੀਆ।
ਹੈ। ਉਹੀ ਕਹਿੰਦਾ ਮੈਂ ਵੀ ਸਰ ਗਿਆ ਪੂਰਾ ਪੂਰਾ।
ਹੂੰ, ਚਲ ਠੀਕ ਹੈ।
ਉਹਨੇ ਦੋ ਪੇਟੀਆਂ ਵੱਧ ਦਿੱਤੀਆਂ ਤੀਆਂ ਮੈਨੂੰ, ਮੈਂ ਚੌਵੀ ਲਿਆਉਣਾ ਕਹਿੰਦਾ ਤਾਂ ਉਹਨੇ ਛੱਬੀ ਦਿੱਤੀਆਂ।
ਠੀਕ ਹੈ। ਹੂੰ
ਕਹਿੰਦਾ ਬਾਈ ਟੁੱਟ ਵੀ ਕਰਦੀ ਆ, ਤੂੰ ਦੋ ਪੇਟੀਆਂ ਲੈ ਜਾ, ਕਹਿੰਦਾ ਮੋੜ ਜੀ ਜੇ ਘਟ ਗਈਆਂ।
ਹੂੰ, ਅੱਛਾ।
ਲਾਈਟ ਭੱਜੀ ਵੀ ਆ, ਮੈਂ ਕਿਹਾ ਵੀ ਠੀਕ ਆ। ਤਾਂ ਹੁਣ ਐ ਪੂਰਾ ਪੂਰਾ ਫਰ ਗਿਆ ਚੱਲ, ਐਨ ਨਿਬੜ ਗਿਆ ਜੀ ਐਨ ਟਾਈਲਾਂ ਦਾ। ਅੱਜ ਹੁਣ ਰਹਿ ਗਿਆ ਗਰਾਊਂਡ ਭਰਨੇ ਨੂੰ ਇਹਨਾਂ ਵਿੱਚ। ਮਿਸਤਰੀ ਲਾਈਟ ਹੀ ਭਜਾ ਦਿੰਦੇ ਆ, ਕਰੀਏ ਕਿਆ। ਉਹ ਮਿਸਤਰੀ ਦੂਆ ਬੰਦਾ ਥੋੜਾ ਜ਼ਿਆਦਾ ਆਉਂਦਾ ਜਦੇ ਲਾਈਟ ਭਜਾ ਦਿੰਦਾ ਉਹ। ਉਧਰ ਵੀ ਮਾਰਦੀ, ਉਧਰ ਮਸਾਲਾ ਹੀ ਭਰਦੀ ਹੈ।
ਗਰੋੜ ਥੋੜਾ ਜ਼ਿਆਦਾ ਮੰਗਾ ਲਓ, ਭਰ ਦਿਆ ਜਾਏ तो फिर
ਗਰਾਊਂਡ ਤਾਂ ਬਥੇਰਾ ਪਿਆ ਬਾ ਠੀਕ ਆ ਫਿਰ। ਗਰਾਊਂਡ ਤਾਂ ਬਥੇਰਾ ਲੈਂਦਾ ਵਾ।
ਓਏ ਕਾਲੀ ਨੂੰ ਨਹੀਂ ਆ
ਨਾਲੇ ਇਹ ਤਾਂ ਪੱਥਰ ਆ, ਪੱਥਰ ਕਿੱਥੇ ਲੱਗਣਾ ਹੁਣ?
ਫਿਰ ਇਹ ਨਹੀਂ ਲਾਉਣਾ ਉਹ ਬਾਹਰ ਦੇ ਮੂਹਰੇ,
ਹੈ
ਉਹ ਬਾਹਰ ਦੇ ਮੂਹਰੇ
ਟਾਇਲੇ ਲਾ ਦੇਣੀ,
ਇੱਕ ਲਾ ਦਿਆ ਉਹਦੇ ਵਾਂਗੂ ਉਹਦੇ ਵੀ ਲਾਇਆ ਹੋਇਆ ਹੀ ਹੈ।
ਉਹਦੇ 'ਤੇ ਖਰਚਾ ਬਹੁਤ ਹੋਣਾ ਪੱਥਰ ਪਰ।
ਕਿਹਦੇ ਪਰ ਐ ਪਰ
ਪੱਥਰ ਦੀ ਉਹ ਵਢਾਈ ਬਹੁਤ ਮੰਗਦਾ ਤੇਰਾ ਇਹ, ਰਗੜਾਈ ਫਿਰ ਮੂਰੇ
ਨਾ ਇੱਕ ਨਹੀਂ ਬਤਾਏ ਬਤਾ ਦੇ ਬੱਚੇ ਬਸ।
ਐਂ ਚੰਗਾ ਥੋੜਾ ਲੱਗਣਾ।
ਹੂੰ
ਹੁਣ ਉਹ ਪੱਥਰ ਚੰਗਾ ਨਹੀਂ ਲੱਗਦਾ ਜਿਹੜਾ ਇੱਧਰਲੀ ਸਾਈਡ ਤੋਂ ਪਾਸੇ ਆ ਗਿਆ, ਉਹਨੇ ਉਹ ਨਹੀਂ ਪਾਈ ਹੈਗੀ, ਪੱਟੀ ਨਹੀਂ ਪਾਈ ਵਿੱਚ।
ਚਲ
ਪੱਥਰ 'ਚ ਪੱਟੀ ਪੈਂਦੀ ਅਸਲ 'ਚ।
ਚਲ ਦੇਖ ਲਓ ਫਿਰ।
ਬਾਕੀ ਦੇਖ ਲੈਂਦੇ, ਕੋਈ ਨਹੀਂ, ਮਿਸਤਰੀ ਨੂੰ ਪੁੱਛ ਲੈਂਦਾ ਵੀ ਪੱਥਰ ਲਾਉਣਾ, ਵੱਢ ਕੇ ਪੱਥਰ ਲਾ ਦੇ, ਉਹ ਛੋਟਾ ਪਿਆ, ਇਹ ਨਹੀਂ ਆਉਣਾ ਹੈਗਾ, ਉਹ ਹੇਠ ਲਾਊਗਾ, ਇਹਦਾ ਛੋਟਾ ਰਹਿ ਜਾਣਾ।
ਆਈ ਵੀ ਆ ਆਵਾ
ਯਾਰ ਮਿਸਤਰੀ ਕਰਦੇ ਇਹਨਾਂ ਨੂੰ ਫਾਈਨਲ ਸਫਾਈ ਰਹਿ ਜੂ ਕੱਲ ਨੂੰ ਫਿਰ। ਕੱਲ ਨੂੰ ਤੈਨੂੰ ਬਿੰਦਰ ਕਿ ਨਹੀਂ ਭੇਜ ਦਈਏ ਫਿਰ। ਕਿਆ
ਠੀਕ ਆ, ਵੱਡਾ ਵਾ ਪਰ ਠੇਕਾ ਬੜਾ ਹੈ।
ਹੈ ਪੀਸ <laughs> ਠੇਕਾ ਜ਼ਿਆਦਾ ਬੜਾ ਉੱਥੇ,
ਮੈਂ ਕਿਹਾ ਠੇਕਾ ਬੜਾ ਹੈ, ਉੱਥੇ ਕੰਮ ਜ਼ਿਆਦਾ ਹੈ, ਟਾਈਮ ਲੱਗਣਾ।
ਜ਼ਿਆਦਾ ਟਾਈਮ ਲੱਗਣਾ ਉੱਥੇ ਤੁਹਾਡਾ। ਉਹ ਜਿੱਡਾ ਕਿ ਕੰਮ ਉੱਡਾ ਕੇ ਕਰਾਉਣਾ, ਕਹਿੰਦਾ ਦੇਖ ਲੈ ਟੀਚਰਾਂ ਕਰਦਾ ਹੈ। ਜਿੰਨਾ ਕੰਮ ਉਹਨੇ ਕਰਾਉਣਾ ਕਾ ਮਿਸਤਰੀ, ਇੰਨਾ ਪਤਲਾ ਆ। ਬਾਕੀ ਇੱਥੇ ਲਾਤੀਆਂ ਜਿਹੜੀਆਂ ਟੁੱਟੀਆਂ ਭੱਜੀਆਂ ਬਚੀਆਂ, ਰੰਗ ਬਰੰਗੀਆਂ ਜਿੰਨੀਆਂ ਹੈਗੀਆਂ ਸਾਰੀਆਂ ਹੀ। ਬਾਪੂ ਬੈਠਾ ਵੀ ਹੋ ਜਾ ਨਾ, ਨਿਗਰਾਨੀ ਵੀ ਕਰ ਲਾ। ਉਹ ਪਹਿਲਾਂ ਲਾਉਂਦੇ ਆ, ਮੈਂ ਨਿਗਾਹ ਵੀ ਰੱਖ, ਠੀਕ ਆ।
ਇਹ ਬੜਾ ਵਧੀਆ ਹੈ।
ਜਿਹੜੀਆਂ ਬਚ ਗਈਆਂ ਇੱਥੇ ਲਵਾਤੀਆਂ। ਮੈਂ ਕਿਹਾ ਹੱਥ ਧੋਣੇ ਵਾਲਾ ਲਾਉਣਾ ਉਰੇ।
ਲਾ ਦੇ ਆਓ ਕੋ ਜਿਹੜਾ ਆਉਂਦਾ ਇੱਥੇ ਬਣਦਾ ਬਣਾ ਹੱਥ ਧੋ ਕੇ ਅੰਦਰ ਜਾ ਸਕਦੇ
ਹਾਂ ਹਾਂ, ਇੱਥੇ ਪੁਆਇੰਟ ਰੱਖਿਆ ਬਾਈ, ਤਾਂ ਮੈਂ ਕਿਹਾ ਚੱਲ ਇੱਥੇ ਹੀ ਲਾ ਦਿੰਦੇ ਆ।
ਇਹੀ ਰੰਗ ਕਿਆ ਇੱਕ ਹੋਰ ਵੀ ਰੰਗ ਹੈ?
ਇਹੀ ਰੰਗ ਆ ਬਸ, ਉਹ ਤਾਂ ਚਿੱਟੀਆਂ ਰਹਿ ਗਈਆਂ ਚਾਰ ਇਹ ਤੇ ਬਾਅਦ
ਚਲੋ ਠੀਕ ਹੈ, ਇੱਕ ਚਿੱਟੀ ਲਾ ਕੇ ਠੀਕ ਹੈ।
ਲਈ ਚੰਗੀ ਨਹੀਂ ਲੱਗਣੀਆਂ ਇਹ।
ਚਲ ਠੀਕ ਹੈ।
ਨਿਬੜ ਗਿਆ ਉਰੀ ਚੱਲ।